ਆਹ ਦੇਖੋ ਜੀ, ਮੋਟਰ ਖੂਹੀ ਸੀ ਦਸ ਫੁੱਟ ਤੇ ਪਹਿਲਾਂ ਪਾਣੀ ਡੂੰਘੇ ਸੀ। ਅੱਗੇ ਵੀ ਪਾਣੀ ਬਰਸਾਤਾਂ 'ਚ ਤਾਂ ਆਉਂਦਾ ਸੀ, ਪਰ ਇਸ ਵਾਰ ਜ਼ਿਆਦਾ ਆ ਗਿਆ, ਬਹੁਤ ਜ਼ਿਆਦਾ। ਮੰਨ ਲਓ ਬਈ ਤਿੰਨ ਕੁ ਫੁੱਟ ਰਹਿ ਗਿਆ, ਤਿੰਨ ਫੁੱਟ ਚਾਰ ਤਾਂ ਦਸ ਦੇ ਵਿੱਚੋਂ ਛੇ ਫੁੱਟ ਪਾਣੀ ਆ ਚੁੱਕਿਆ ਖੂਹੀ ਦੇ ਵਿੱਚ। ਲਗਾਤਾਰ ਮੀਂਹ ਪੈ ਰਹੇ ਆ ਤੇ ਮੋਟਰ ਡੁੱਬਣ ਵਾਲੀ ਹੈ। ਮੋਟਰ ਨਾਲ ਪਾਣੀ ਟੱਚ ਕਰ ਗਿਆ ਤੇ ਮੋਟਰ ਖੋਲ੍ਹਣੀ ਪੈਣੀ ਆ ਹੁਣ। ਕੀ ਆ ਪੱਠੇ ਸੀਗੇ ਤੇ ਪੱਠੇ ਵੀ ਮੱਚ ਚੁੱਕੇ ਆ ਬਸ। ਤੇ ਰੱਬ ਮੀਂਹ ਪਾਉਣਾ ਬੰਦ ਹੀ ਨਹੀਂ ਕਰ ਰਿਹਾ, ਬਹੁਤ ਜ਼ਿਆਦਾ ਮੀਂਹ ਪੈ ਰਹੇ ਆ। ਇੰਨਾ ਕਦੇ ਪਾਣੀ ਤਾਂ ਨਹੀਂ ਆਇਆ ਸੀ, ਪਤਾ ਨਹੀਂ ਇਸ ਵਾਰ ਪਾਣੀ ਕਿਵੇਂ ਇੰਨਾ ਉੱਪਰ ਆ ਗਿਆ, ਬਹੁਤ ਜ਼ਿਆਦਾ ਉੱਪਰ ਆ ਗਿਆ ਪਾਣੀ।